ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸਾਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ, ਰੁਲਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥੀਂ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸਾਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ। ਦੇਖਾਂਗੀ ਨਾ ਫਿਰ ਰੂਹਾਂ ਨਿਆਰੀਆਂ, ਰੱਜ ਕੇ ਨਿਹਾਲ ਲਵਾਂ ਮੈਂ ਸੂਰਤਾਂ ਪਿਆਰੀਆਂ। ਪਿਆਰੇ ਪਿਆਰੇ ਸਿਰਾਂ ਤੇ ਕਲੰਗੀ ਸਜਾ ਦਿਆਂ, ਤੋਰਨ ਤੋਂ ਪਹਿਲਾਂ ਤੁਹਾਨੂੰ ਲਾੜਾ ਬਣਾ ਦਿਆਂ, ਲਾੜਾ ਬਣਾ ਦਿਆਂ। ਹੋ ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਤੇਰੇ ਨਾਲ ਭਰਾਵਾਂ ਦੀ ਜੋੜੀ ਵੇ, ਲਟਕੇਂਦੇ ਵਾਲ ਸੁਨਹਿਰੀ ਸੋਹਣਿਆ ਵੀਰਾ ਵੇ, ਤੈਨੂੰ ਘੋੜੀ ਚੜ੍ਹੇਂਦੀਆਂ। ਦਾਦੀਏ ਸਾਡੇ ਲਈ ਕਿਉਂ ਹੋ ਰਹੇ ਨੇ ਢਾਲ ਇਹ, ਤੇਰੀ ਸਿੱਖਿਆ ਤੇ ਉਤਰੇ ਤੇਰੇ ਲਾਲ ਨੇ। ਕਰਕੇ ਸਿਰਾਂ ਦੀ ਭੇਟਾ ਰੱਬ ਧਿਆਨ ਕਰੀਏ, ਦਾਦੇ ਪਿਤਾ ਦਾ ਨਾਂ ਰੌਸ਼ਨ ਜਹਾਂ ਕਰੀਏ, ਰੌਸ਼ਨ ਜਹਾਂ ਕਰੀਏ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸਾਂ ਰੁਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸਾਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ, ਰੁਲਾਉਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।